ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਸਵੇਰ ਦਾ ਟਾਈਮ ਹੈਗਾ ਤੇ ਅੱਜ ਵਲੌਗ ਜਿਹੜਾ ਆਊਗਾ ਤੁਹਾਡੇ ਕੋਲੇ ਐਨ ਤਾਜ਼ਾ ਤਾਜ਼ਾ ਆਊਗਾ, ਬਿਲਕੁਲ ਵੀ ਬਾਸੀ ਨਹੀਂ ਹੋਇਆ ਹੋਊਗਾ। ਅੱਗੇ ਆਪਾਂ ਰਾਤ ਨੂੰ ਬਣਾਉਣੇ ਹੁੰਦੇ, ਅੱਜ ਆਪਾਂ ਦਿਨ 'ਚ ਬਣਾ ਰਹੇ ਹਾਂ ਕਿਉਂਕਿ ਮੈਂ ਆਈ ਹੋਈ ਹਾਂ ਬਠਿੰਡੇ ਤੇ ਕੱਲ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ, ਹੁਣ ਆਪਾਂ ਵਲੌਗ ਬਣਾਉਣੇ ਹੈਗੇ ਆ। ਤੇ ਅੱਜ ਆਪਣਾ ਜਿਹੜਾ ਵਲੌਗ ਹੈਗਾ ਉਹ ਬੜਾ ਹੀ ਯੂਜ਼ਫੁਲ ਰਹੂਗਾ ਭੈਣਾਂ ਵਾਸਤੇ, ਕਿਉਂਕਿ ਆਪਾਂ ਨਾ ਭੈਣਾਂ ਕੇ ਵੀ ਕੰਮ ਧੰਦੇ 'ਚ ਲੱਗੀਆਂ ਰਹਿੰਦੀਆਂ ਨੇ, ਕੁਛ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਹਨੂੰ ਆਪਾਂ ਸਾਫ਼ ਕਰਨ ਤੇ ਨਾ ਘੋਲ ਹੀ ਕਰੀ ਰੱਖਦੇ ਹਾਂ, ਘੋਲ ਹੀ ਕਰੀ ਰੱਖਦੇ ਹਾਂ, ਕਿਉਂਕਿ ਮੈਂ ਵੀ ਬਹੁਤ ਘੋਲੀ ਹਾਂ ਇਸ ਚੀਜ਼ ਲਈ, ਤਾਂ ਮੈਨੂੰ ਪਤਾ ਹੈ। ਜਿਵੇਂ ਨਾ ਇਹ ਕੰਮ ਸੀ ਜਿਹੜਾ ਉਹ ਆਦੇਸ਼ ਦੇ ਪਾਪਾ ਹੀ ਕਰਦੇ ਹੁੰਦੇ ਸੀਗੇ ਤੇ ਹੁਣ ਫਿਰ ਮੈਨੂੰ ਕਰਨਾ ਪੈਂਦਾ ਹੈਗਾ, ਤੇ ਮੈਂ ਫਿਰ ਆਪਦੇ ਕੋਈ ਨਾ ਕੋਈ ਟਰਿਕ ਲੱਭਦੀ ਰਹਿੰਦੀ ਹਾਂ ਕਿ ਸੌਖੇ ਤਰੀਕੇ ਨਾਲ ਹੋ ਜੇ। ਜਿਵੇਂ ਨਾ ਆਪਣਾ ਇੱਕ ਕੰਘਾ ਹੁੰਦਾ ਸਿਰ ਵਾਹੁੰਦੇ ਆਪਾਂ, ਤੇ ਇਹ ਪਹਿਲਾਂ ਕੀ ਕਰਦੇ ਹੁੰਦੇ ਸੀ, ਆਦੇਸ਼ ਦੇ ਪਾਪਾ ਨੇ ਦੇਖਣਾ ਕੰਘਾ ਗੰਦਾ, ਉਹਨਾਂ ਨੇ ਮੇਰਾ ਵੀ ਚੱਕ ਕੇ ਤੇ ਆਪਦਾ ਵੀ ਜਦੋਂ ਨਹਾਉਣ ਜਾਣਾ ਬਾਥਰੂਮ 'ਚ ਸਿੱਟ ਲੈਣੇ, ਤੇ ਉਹ ਉੱਪਰ ਪਾਣੀ ਪੂਣੀ ਪੈ ਕੇ ਤੇ ਉਹ ਮੈਲ ਜਿਹੜੀ ਉਗਲ ਜੇ ਜਾਂਦੀ ਹੈ ਤੇ ਫਿਰ ਬਰੱਸ਼ ਮਾਰ ਕੇ ਉਤਰ ਜਾਂਦੀ ਹੈ ਨਾ। ਤੇ ਉਹਨਾਂ ਨੂੰ ਉਸ ਕਿਉਂਕਿ ਉਹ ਸਫਾਈ ਪਸੰਦ ਬਹੁਤ ਸੀਗੇ, ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਦੇ ਸੀ। ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਨੇ, ਆਪਾਂ ਸੋਚਦੇ ਹਾਂ ਕਿ ਘਰ 'ਚ ਬਹੁਤ ਸਫਾਈ ਆ, ਝਾੜੂ ਪੋਚਾ ਲੱਗ ਗਿਆ ਹਨਾ, ਤੇ ਬੈੱਡ ਸ਼ੀਟਸ ਚੇਂਜ ਹੋ ਗਈਆਂ ਤੇ ਘਰ ਸਾਫ਼ ਹੋ ਗਿਆ, ਡਸਟਿੰਗ ਹੋ ਗਈ। ਵੈਸੇ ਉਹਨੂੰ ਸਫਾਈ ਨਹੀਂ ਕਹਿੰਦੇ ਆਪਾਂ, ਉਹ ਤਾਂ ਰੂਟੀਨ ਦੀ ਸਫਾਈ ਆ, ਉਹ ਤਾਂ ਹਰ ਘਰ ਦੇ ਵਿੱਚ ਹੁੰਦੀ ਹੈ। ਤੇ ਕੁਛ ਕੁ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੀ ਸਫਾਈ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ, ਜਿਨ੍ਹਾਂ ਦਾ ਅਸੀਂ ਬਹੁਤ ਘੱਟ ਰੱਖਦੇ ਹਾਂ ਧਿਆਨ। ਜਿਵੇਂ ਹੁਣ ਆਹੀ ਲਾ ਲਓ, ਇਹ ਚੀਜ਼ ਹੈ ਜਿਹੜੀ ਜੇ ਆਪਾਂ ਕਿਸੇ ਨੂੰ ਦੇਣਾ ਪਵੇ ਕੰਘਾ, ਕੋਈ ਮੰਗ ਲੇ, ਵੈਸੇ ਤਾਂ ਅੱਜ ਕੱਲ੍ਹ ਆਪਦਾ ਆਪਦਾ ਹੀ ਯੂਜ਼ ਕਰਦੇ ਨੇ ਸਾਰੇ, ਪਰ ਕਈ ਵਾਰੀ ਕੋਈ ਗੈਸਟ ਆਇਆ ਹੁੰਦਾ ਤੇ ਅਗਲਾ ਕੰਘਾ ਥੋੜ੍ਹੀ ਨਾਲ ਚੱਕ ਕੇ ਲੈ ਕੇ ਆਉਂਦਾ ਹੁੰਦਾ। ਚਲੋ ਨਹੀਂ ਵੀ ਲੈ ਕੇ ਆਇਆ, ਅਗਲੇ ਨੇ ਮੰਗ ਲਿਆ ਤੇ ਆਪਾਂ ਨੂੰ ਇਹ ਨਾ ਹੋਵੇ ਕਿ ਆਪਾਂ ਨੂੰ ਸ਼ਰਮ ਆਉਂਦੀ ਹੈ ਫੜਾਉਂਦੇ ਨੂੰ ਵੀ ਹਾਏ, ਉਦੋਂ ਯਾਦ ਆਉਂਦੀਆਂ ਨੇ ਇਹ ਚੀਜ਼ਾਂ ਵੀ ਹਾਏ ਕੰਘਾ ਤਾਂ ਗੰਦਾ, ਹੁਣ ਮੈਂ ਕਿਵੇਂ ਫੜਾਵਾਂ, ਪਰ ਆਪਾਂ ਨੂੰ ਮੌਕੇ ਤੇ ਕੁਛ ਨਹੀਂ ਸੁੱਝਦਾ, ਆਪਾਂ ਨੂੰ ਦੇਣਾ ਹੀ ਪੈਂਦਾ ਹਨਾ। ਫਿਰ ਉਦੋਂ ਆਪਾਂ ਨੂੰ ਥੋੜ੍ਹਾ ਜਿਹਾ ਪਿਛੇਮਾਨੀ ਜਿਹੀ ਹੁੰਦੀ ਹੈਗੀ ਆ, ਉਹ ਚੰਗਾ ਨਹੀਂ ਲੱਗਦਾ। ਤੇ ਫਿਰ ਉਦੋਂ ਬਾਅਦ ਸੋਚਦੇ ਹਾਂ ਆਪਾਂ ਵੀ ਇਹਨੂੰ ਸਾਫ਼ ਕਰੀਏ। ਪਹਿਲਾਂ ਆਪਣਾ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਜਾਂਦਾ। ਸੋ ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਧਿਆਨ ਰੱਖਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ, ਪਰ ਸਾਡੇ ਕੋਲੇ ਕਿਉਂਕਿ ਟਾਈਮ ਵੀ ਦੀ ਵੀ ਸ਼ਾਰਟੇਜ ਰਹਿੰਦੀ ਹੁੰਦੀ ਹੈ ਭੈਣਾਂ ਨੂੰ ਕੰਮ ਧੰਦੇ 'ਚ, ਆਪਾਂ ਕਹਿੰਦੇ ਕੱਲ੍ਹ ਨੂੰ ਕਰਾਂਗੇ, ਪਰਸੋਂ ਕਰਾਂਗੇ, ਕਰਦੇ ਕਰਦੇ ਕੱਲ੍ਹ ਪਰਸੋਂ ਪਤਾ ਨਹੀਂ ਕਿੰਨੇ ਕੁ ਨਿਕਲ ਜਾਂਦੇ ਨੇ ਤੇ ਉਹ ਚੀਜ਼ ਜਿਹੜੀ ਹੈਗੀ ਆ ਮੈਲ ਆ ਉਹਦੇ ਵਿੱਚ ਉਹ ਵੱਧਦੀ ਤੁਰੀ ਜਾਂਦੀ ਹੈ ਨਾ। ਤੇ ਅੱਜ ਮੈਂ ਸੋਚਿਆ ਕਿਉਂ ਨਾ ਭੈਣਾਂ ਨੂੰ ਇਹ ਇੱਕ ਵਧੀਆ ਜਿਹਾ ਵਲੌਗ ਦੇਈਏ ਕਿ ਮੇਰੀਆਂ ਭੈਣਾਂ ਨੇ ਜਿਹੜੀਆਂ ਉਹ ਖੜੀਆਂ ਖੜੀਆਂ ਹੀ ਜਿੱਥੇ ਉਹ ਆਪਣੇ ਵਾਲ ਵਾਹੁੰਦੀਆਂ ਨੇ, ਦੋ ਚਾਰ ਦਿਨਾਂ ਬਾਅਦ, ਹਫ਼ਤੇ ਬਾਅਦ ਆਪਣਾ ਕੰਘਾ ਜਿਹੜਾ ਉਹ ਸਾਫ਼ ਕਰ ਲਿਆ ਕਰਨ ਤੇ ਬੜੀ ਈਜ਼ੀਲੀ ਸਾਫ਼ ਕਰ ਲੈਣ। ਤੁਸੀਂ ਉੱਥੇ ਹੀ ਖੜ ਕੇ ਕਰ ਲਓਗੇ ਜਿੱਥੇ ਤੁਸੀਂ ਆਪਣਾ ਤਿਆਰ ਹੁੰਦੇ ਹੋ, ਵਾਲ ਵਗੈਰਾ ਵਾਹੁੰਦੇ ਹੋ ਡਰੈਸਿੰਗ ਦੇ ਵਿੱਚ ਹਨਾ, ਉੱਥੇ ਆਪਣਾ ਸਾਰਾ ਸਮਾਨ ਹੀ ਪਿਆ ਹੁੰਦਾ ਮੇਕਅਪ ਦਾ ਜੋ ਨਿੱਕਾ ਮੋਟਾ ਲੇਡੀਜ਼ ਕਰਦੀਆਂ ਨੇ, ਤੇ ਉੱਥੇ ਹੀ ਆਪਣਾ ਕੰਘਾ ਹੁੰਦਾ ਹੈ ਨਾ। ਤੇ ਮਿੰਟ ਉੱਥੇ ਇੱਕ ਵੀ ਨਹੀਂ ਲੱਗਦਾ ਹੈਗਾ ਇਹਨੂੰ ਸਾਫ਼ ਕਰਨ ਲਈ, ਮੈਨੂੰ ਲੱਗਦਾ ਸਕਿੰਟਾਂ 'ਚ ਹੀ ਹੋ ਜਾਂਦਾ। ਸੋ ਅੱਜ ਮੈਂ ਤੁਹਾਨੂੰ ਇਹੀ ਵਲੌਗ ਦੇ ਰਹੀ ਹਾਂ ਕਿ ਆਪਾਂ ਕੰਘੇ ਨੂੰ ਆਪਣੇ ਨੂੰ ਕਿਵੇਂ ਸਾਫ਼ ਕਰੀਏ, ਕਿਵੇਂ ਸਾਫ਼ ਰੱਖੀਏ ਹਮੇਸ਼ਾ ਜੀ, ਜੇ ਸਾਡੇ ਤੋਂ ਕੋਈ ਮੰਗ ਵੀ ਲਵੇ ਤੇ ਸਾਨੂੰ ਪਸ਼ੇਮਾਨੀ ਵੀ ਨਾ ਹੋਵੇ ਤੇ ਆਪਾਂ ਹੱਸਦੇ ਹੱਸਦੇ ਅਗਲੇ ਨੂੰ ਦੇ ਦਈਏ ਕਿ ਚੀਜ਼ ਸਾਫ਼ ਹੈ ਆਪਣੀ, ਹਨਾ। ਤੇ ਪਰ ਫਿਰ ਵੀ ਹੋ ਜਾਂਦਾ, ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਘਰ 'ਚ ਕਿ ਜਦੋਂ ਫਿਰ ਰਿਸ਼ਤੇਦਾਰ ਆਉਂਦਾ ਉਦੋਂ ਆਪਾਂ ਨੂੰ ਲੱਗਦਾ ਕਿ ਆਹ ਤਾਂ ਚੀਜ਼ ਗੰਦੀ ਹੈ। ਚਲੋ ਕੋਈ ਗੱਲ ਨਹੀਂ ਜੀ, ਰੂਟੀਨ ਲਾਈਫ ਹੈ, ਚੱਲਦੀ ਰਹਿੰਦੀ ਹੈ, ਹਰ ਘਰ ਦੇ ਵਿੱਚ ਇਸ ਤਰ੍ਹਾਂ ਚੱਲਦਾ ਹੁੰਦਾ। ਤੇ ਚਲੋ ਹੁਣ ਅੱਜ ਆਪਾਂ ਕੀ ਕਰਦੇ ਹਾਂ ਕਿ ਕੰਘੇ ਨੂੰ ਆਪਾਂ ਸਾਫ਼ ਕਿਵੇਂ ਕਰਨਾ, ਇਹਦਾ ਮਿੰਟਾਂ ਸਕਿੰਟਾਂ ਦੀ ਖੇਡ ਆ ਜੀ, ਕੋਈ ਪਾਣੀ ਲਾਉਣ ਦੀ ਲੋੜ ਨਹੀਂ ਹੈ। ਜਦੋਂ ਆਪਾਂ ਪਾਣੀ ਨਾਲ ਸਾਫ਼ ਕਰਦੇ ਹਾਂ ਉਦੋਂ ਵੀ ਇਹਦੇ ਤੇ ਹਜੇ ਟਾਈਮ ਲੱਗ ਜਾਂਦਾ, ਕਿਉਂਕਿ ਜਿਹੜੀ ਇਹਦੇ ਵਿੱਚ ਮੈਲ ਵਗੈਰਾ ਹੁੰਦੀ ਆ, ਉਹਨੂੰ ਮੈਲ ਵੀ ਨਾ ਕਹੀਏ, ਤੇਲ ਹੀ ਹੁੰਦਾ ਉਹ। ਆਪਾਂ ਜਦੋਂ ਵਾਲ ਵਾਹੁੰਦੇ ਆ ਹਨਾ, ਤੇਲ ਤੂਲ ਇਹਦੇ 'ਚ ਇਕੱਠਾ ਹੋਈ ਜਾਂਦਾ ਤੇ ਉਹ ਜੰਮਣ ਲੱਗ ਜਾਂਦਾ, ਚਿਪਚਿਪਾ ਹੁੰਦਾ ਉਹ। ਜਦੋਂ ਆਪਾਂ ਇਹਨੂੰ ਪਾਣੀ ਨਾਲ ਵੀ ਧੋਣੇ ਆ ਨਾ, ਉਹ ਚਿਪਚਿਪਾਹਟ ਹੈ ਜਿਹੜੀ ਉਹ ਜਾਂਦੀ ਨਹੀਂ ਹੈਗੀ ਤੇ ਛੇਤੀ ਸਾਫ਼ ਨਹੀਂ ਹੁੰਦਾ। ਤੇ ਮੈਂ ਈਜ਼ੀਲੀ ਤੁਹਾਨੂੰ ਦੱਸਦੀ ਆ ਕਿ ਸੌਖਾ ਜਿਹਾ ਮੈਥਡ ਜਿਹੜਾ ਹੈਗਾ ਕਿ ਚਿਪ ਚਿਪ ਜੇ ਵੀ ਨਾ ਹੋਵੇ ਤੇ ਮਿੰਟੋ ਮਿੰਟੀ। ਆਹ ਦੇਖੋ, ਆਪਾਂ ਇੱਕ ਕੰਘਾ ਲੈ ਲਿਆ। ਮੈਂ ਤੁਹਾਨੂੰ ਪਹਿਲਾਂ ਦਿਖਾਉਣਾ ਸੀਗਾ ਕਿ ਇਹਦੇ ਵਿੱਚ ਮੈਲ ਹੈ। ਚਲੋ ਮੈਂ ਦਿਖਾਉਣਾ ਦਿਖਾਉਣ ਤੋਂ ਰਹਿ ਗਿਆ ਮੇਰਾ, ਵੈਸੇ ਮੈਲ ਹੈ ਇਹਦੇ 'ਚ, ਇਹਦਾ ਰੰਗ ਹੀ ਇਹੋ ਜਿਹਾ ਕਿ ਤੁਹਾਨੂੰ ਦਿਖਣਾ ਨਹੀਂ ਹੈ ਇਹਦੇ ਵਿੱਚ ਮੈਲ ਹੈ, ਪਰ ਮੈਨੂੰ ਪਤਾ ਕਿ ਇਹਦੇ ਵਿੱਚ ਮੈਲ ਹੈਗੀ ਹੈ। ਠੀਕ ਹੈ ਜੀ, ਲਓ ਦਿਸ ਰਹੀ ਹੈ।
ਨਹੀਂ, ਦਿਸ ਰਹੀ ਹੈ ਥੋੜੀ ਥੋੜੀ।
ਚਲੋ ਜਿੰਨੀ ਵੀ ਹੈਗੀ ਹੈ ਤੁਸੀਂ ਦੇਖ ਲਈ। ਇੱਧਰਲੇ ਪਾਸੇ ਤਾਂ ਮੈਂ ਪਾ ਲਿਆ ਹੁਣ ਪਾਊਡਰ, ਠੀਕ ਹੈ। ਦੂਜਾ ਪਾਸਾ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ। ਲਓ, ਇਹਦੇ ਨਾ ਇਸ ਤਰ੍ਹਾਂ ਕਰਕੇ ਤੁਸੀਂ ਪਾਊਡਰ ਪਾ ਲਓ। ਓ ਸੌਰੀ, ਇੱਕ ਇਹ ਟੁੱਥਬ੍ਰਸ਼ ਲੈ ਲਓ ਜਿਹੜਾ ਵੀ ਤੁਹਾਡਾ ਕੋਈ ਪੁਰਾਣਾ ਪਿਆ ਹੋਵੇ। ਵੈਸੇ ਇਹਦੇ ਬ੍ਰਿਸਲਸ ਨੇ ਜਿਹੜੇ ਜ਼ਿਆਦਾ ਹੀ ਉਹ ਹੋਏ ਪਏ ਨੇ, ਅੰਦਰ ਜਿਹਨੂੰ ਵੜੇ ਪਏ ਨੇ। ਵੈਸੇ ਤੁਸੀਂ ਲਿਓ ਜਿਹੜਾ ਥੋੜੇ ਜਿਹੇ ਬ੍ਰਿਸਲਸ ਹਾਰਡ ਹੋਣ ਉਹਦੇ, ਚਾਹੇ ਤੁਸੀਂ ਇੱਕ ਨਵਾਂ ਹੀ ਲਾ ਲਿਓ ਤੇ ਉਹ ਪੱਕਾ ਹੀ ਰੱਖ ਲਿਓ ਆਪਣੇ ਕੰਘੇ ਵਾਸਤੇ, ਕਿਉਂਕਿ ਆਹ ਚੀਜ਼ ਹੈ ਜਿਹੜੀ ਜੇ ਹਾਰਡ ਹੋਵੇ ਤਾਂ ਜ਼ਿਆਦਾ ਅੱਛੀ ਹੁੰਦੀ ਹੈ, ਪਰ ਮੇਰੇ ਕੋਲੇ ਉਹ ਨਹੀਂ ਸੀਗਾ, ਜੋ ਮੇਰੇ ਕੋਲੇ ਅਵੇਲੇਬਲ ਸੀਗਾ। ਤੁਹਾਨੂੰ ਪਤਾ ਮੈਂ ਉਹਦੇ ਨਾਲ ਸਾਰ ਲੈਣੀ ਹੁੰਦੀ ਹਾਂ। ਨੀਚੇ ਮੈਂ ਇੱਕ ਕਾਗਜ਼ ਵਿਛਾ ਲਿਆ, ਬਸ ਤੁਸੀਂ ਕੀ ਕਰਨਾ, ਇਹਦੇ ਨਾਲ ਸਾਫ਼ ਕਰਨਾ। ਜਿਹੜੀ ਇਹਦੀ ਚਿਪਚਿਪਾਹਟ ਵਾਲੀ ਮੈਲ ਹੈਗੀ ਹੈ ਉਹ ਇਹਦੇ ਨਾਲ ਆਰਾਮ ਨਾਲ ਹੀ ਨਿਕਲ ਜਾਂਦੀ ਹੈ ਜੀ, ਬਾਹਲੀ ਸੌਖੀ ਨਿਕਲ ਜਾਂਦੀ ਹੈ। ਤੇ ਜੇ ਆਪਾਂ ਬਿਨਾਂ ਪਾਊਡਰ ਤੋਂ ਤੁਸੀਂ ਐ ਬ੍ਰਸ਼ ਮਾਰੀ ਜਾਓਗੇ, ਉਹ ਬ੍ਰਸ਼ ਦੇ ਨਾਲ ਇਦਾਂ ਤਾਂ ਚਿੰਬੜੀ ਜਾਊਗੀ, ਪਰ ਉਹ ਨਿਕਲਦੀ ਨਹੀਂ ਹੈਗੀ। ਹੁਣ ਤੁਸੀਂ ਦੇਖਿਓ ਇਹ ਕਿੰਨੇ ਸੌਖੇ ਤਰੀਕੇ ਨਾਲ ਇਹ ਆ ਆ ਗਈ ਇਧਰਲੇ ਪਾਸੇ, ਆਹ ਦੇਖੋ ਨਿਕਲ ਕੇ। ਠੀਕ ਹੈ ਜੀ, ਕਿਉਂਕਿ ਇਹਦੇ 'ਚ ਚਿਪਚਿਪਾਹਟ ਖਤਮ ਹੋ ਗਈ ਹੁਣ ਬ੍ਰਸ਼ ਲੱਗਣ ਦੇ ਨਾਲ, ਆ ਸੌਰੀ ਪਾਊਡਰ ਲੱਗਣ ਦੇ ਨਾਲ, ਤਾਂ ਕਰਕੇ ਇਹ ਜਿਹੜਾ ਕੰਘਾ ਹੈਗਾ ਉਹ ਮਿੰਟੋ ਮਿੰਟੀ ਸਾਫ਼ ਹੋ ਜਾਊਗਾ। ਤੇ ਹੁਣ ਇਧਰਲੇ ਪਾਸੇ ਆ ਗਈ ਹੈ, ਇਧਰੋਂ ਵੀ ਆਪਾਂ ਵੈਸੇ ਤਾਂ ਐਂ ਸਾਫ਼ ਕਰ ਸਕਦੇ ਹਾਂ ਇਹਨੂੰ, ਪਰ ਫੇਰ ਵੀ ਥੋੜਾ ਜਿਹਾ ਪਾਊਡਰ ਪਾ ਲਿਓ, ਕਿਉਂਕਿ ਇਹਦੇ 'ਚ ਚਿਪਚਿਪਾਹਟ ਤਾਂ ਇਧਰਲੇ ਪਾਸੇ ਵੀ ਹੈਗੀ ਆ ਨਾ। ਲਓ ਲਓ, ਸਾਫ਼ ਹੋ ਗਿਆ ਜੀ ਬਿਲਕੁਲ ਇਹ ਕੰਘਾ। ਔਰ ਨਾ ਇੱਕ ਚੀਜ਼ ਦੇਖਿਓ ਤੁਸੀਂ, ਕੰਘੇ ਦੇ ਵਿੱਚ ਸ਼ਾਈਨ ਵੀ ਆ ਜਾਂਦੀ ਹੈ, ਕਿਉਂਕਿ ਜਿਹੜੀ ਚਿਪਚਿਪਾਹਟ ਆ ਉਹ ਖਤਮ ਹੋ ਜਾਂਦੀ ਹੈ ਤੇ ਕੰਘਾ ਸ਼ਾਈਨ ਕਰਨ ਲੱਗ ਜਾਂਦਾ। ਲਓ, ਤੇ ਹੁਣ ਤੁਸੀਂ ਐ ਨਾ ਸੋਚੋ ਕਿ ਇਹਦੇ ਵਿੱਚ ਪਾਊਡਰ ਰਹਿ ਜਾਊਗਾ, ਪਾਊਡਰ ਇਹਦੇ ਵਿੱਚ ਬਿਲਕੁਲ ਨਹੀਂ ਰਹਿੰਦਾ। ਫਿਰ ਤੁਸੀਂ ਇੱਦਾਂ ਇੱਦਾਂ ਕਰਕੇ ਇਹਨੂੰ ਸਾਰੇ ਪਾਊਡਰ ਨੂੰ ਕੱਢ ਦਿਓ, ਔਰ ਮੈਂ ਤੁਹਾਨੂੰ ਦਿਖਾਉਣੀ ਆ ਕਿ ਕਿੰਨਾ ਸ਼ਾਈਨ ਕਰਦਾ ਕੰਘਾ। ਹੁਣ ਤੁਸੀਂ ਦੇਖੋ ਆਹ ਚੀਜ਼ ਹੈ ਜਿਹੜੀ ਉਹ ਮੈਂ ਸਾਫ਼ ਕਰਤੀ ਹੈ ਇਹਦੀ, ਠੀਕ ਹੈ। ਹੁਣ ਇੱਧਰਲੇ ਪਾਸਿਓਂ ਵੀ ਆਪਾਂ ਜਿਹੜਾ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਕੇ ਤੇ ਪਾਊਡਰ ਹੈ ਜਿਹੜਾ ਇਹਦਾ ਉਤਾਰ ਦਿੰਨੇ ਆ। ਲਓ, ਭਾਵੇਂ ਤੁਸੀਂ ਬਾਅਦ ਚ ਇਹਨੂੰ ਕੱਪੜੇ ਨਾਲ ਪਾਊਡਰ ਵੈਸੇ ਰਹਿੰਦਾ ਹੀ ਨਹੀਂ ਹੈਗਾ, ਬਰੱਸ਼ ਦੇ ਨਾਲ ਵੀ ਰਹਿੰਦਾ ਹੀ ਨਹੀਂ ਹੈਗਾ, ਬਿਲਕੁਲ ਸਾਫ਼ ਹੋ ਗਿਆ, ਐਨ ਸ਼ਾਈਨ ਕਰਨ ਲੱਗ ਗਿਆ। ਲਓ, ਜਮਾ ਮੈਲ ਨਹੀਂ ਆ। ਹੁਣ ਮੈਂ ਆਹ ਚੀਜ਼ ਹੈ ਜਿਹੜੀ ਇਹਨੂੰ ਵੀ ਇਸ ਤਰ੍ਹਾਂ ਹੀ ਸਾਫ਼ ਕਰ ਦੂੰਗੀ। ਇਹਦੇ ਤੇ ਵੀ ਆਪਾਂ ਇੱਧਰ ਪਾਊਡਰ ਪਾ ਲਾਂਗੇ, ਤੇ ਵੈਸੇ ਜਿਹੜਾ ਮੋਟਾ ਪਾਸਾ ਹੁੰਦਾ ਨਾ, ਉਹਦੇ ਵਿੱਚ ਤਾਂ ਕੁਝ ਫਸਦਾ ਹੀ ਨਹੀਂ ਹੈਗਾ, ਜਿਹੜਾ ਬਰੀਕ ਹੁੰਦਾ ਉਹਦੇ ਵਿੱਚ ਹੀ ਫਸਦਾ ਹੁੰਦਾ, ਇਹਦੇ ਵਿੱਚ ਤਾਂ ਮਾੜਾ ਮੋਟਾ ਹੀ ਹੁੰਦਾ ਕੁਝ ਤੇ ਸਾਫ਼ ਹੋ ਜਾਂਦਾ। ਲਓ ਜੀ, ਸਾਰਾ ਜਿਹੜਾ ਕੰਘਾ ਹੈਗਾ ਆਪਾਂ ਗੱਲਾਂ ਕਰਦੇ ਕਰਦੇ ਮਿੰਟੋ ਮਿੰਟ ਹੀ ਸਾਫ਼ ਕਰਤਾ। ਇਹ ਵਾਲਾ ਜਿਹੜਾ ਬ੍ਰਸ਼ ਹੈਗਾ ਤੁਸੀਂ ਇੱਕ ਲਾ ਲੈਣਾ ਪੱਕਾ ਹੀ, ਬ੍ਰਿਸਲਸ ਥੋੜੇ ਜਿਹੇ ਨਵਾਂ ਹੁੰਦਾ ਜਦੋਂ ਤਾਂ ਸਹੀ ਹੁੰਦੇ ਨੇ ਇਹਦੇ, ਬਹੁਤ ਪੁਰਾਣਾ ਹੋ ਗਿਆ। ਤੇ ਤੁਸੀਂ ਇਹ ਰੱਖ ਲੈਣਾ ਆਪਣਾ, ਜਿੱਥੇ ਤੁਸੀਂ ਸਾਫ਼ ਕਰਦੇ ਹੋ ਆਪਣਾ ਵਾਲ ਵਗੈਰਾ ਧੋਣੇ ਹੈਗੇ ਆ, ਉੱਥੇ ਹੀ ਇਹਨੂੰ ਰੱਖ ਲਿਓ ਬ੍ਰਸ਼ ਨੂੰ। ਇਹ ਕੰਘੇ ਲਈ ਹੀ ਰੱਖ ਲਿਓ ਤੁਸੀਂ, ਠੀਕ ਹੈ ਜੀ। ਹਫ਼ਤੇ ਦਸ ਦਿਨ ਦੇ ਬਾਅਦ ਵਿੱਚ ਆਪਣੇ ਵਾਲ ਵੂਲ ਵਾਹੁਣ ਤੋਂ ਬਾਅਦ ਖੜੇ ਖੜੇ ਹੀ ਪਾਊਡਰ ਮਾਰ ਕੇ ਤੇ ਇਹਨੂੰ ਸਾਫ਼ ਕਰ ਲਿਆ। ਲਓ ਜੀ, ਆਪਣਾ ਕੰਘਾ ਜਿਹੜਾ ਇਹ ਲਸ਼ ਲਸ਼ ਕਰਨ ਲੱਗ ਗਿਆ। ਜਿਹੜੀ ਮੈਲ ਸੀਗੀ, ਆ ਦੇਖੋ ਤੁਸੀਂ ਕਿੰਨੀ ਮੈਲ ਹੈ ਇਹ ਇਹਦੇ ਉੱਤੇ ਆ ਗਈ ਜਿਹੜੀ ਆ, ਠੀਕ ਹੈ ਜੀ। ਇਹ ਸਾਰੀ ਹੈ ਜਿਹੜੀ ਪਾਊਡਰ ਦੇ ਉੱਪਰ ਇਕੱਠੀ ਹੋ ਗਈ ਹੈ। ਤੇ ਹੁਣ ਆਪਾਂ ਇਹਨੂੰ ਐ ਕਾਗਜ਼ ਨੂੰ ਇਸੇ ਤਰ੍ਹਾਂ ਹੀ ਕਰਕੇ ਸੁੱਟ ਦਾਂਗੇ। ਤੁਸੀਂ ਵੀ ਇਸ ਤਰੀਕੇ ਦੇ ਨਾਲ ਹੀ ਕੋਈ ਕਾਗਜ਼ ਵਗੈਰਾ ਵਿਛਾ ਕੇ ਉਹਦੇ ਉੱਪਰ ਰੱਖ ਕੇ ਤੁਸੀਂ ਆਪਣਾ ਜਿਹੜਾ ਕੰਘਾ ਹੈਗਾ ਇਸ ਤਰ੍ਹਾਂ ਕਰਕੇ ਸਾਫ਼ ਕਰ ਲੈਣਾ। ਤੇ ਮੈਂ ਛੋਟੀਆਂ-ਛੋਟੀਆਂ ਟ੍ਰਿਕਸ ਨੇ ਜਿਹੜੀਆਂ ਆਪਣੀਆਂ ਭੈਣਾਂ ਲਈ ਲੈ ਕੇ ਆਉਂਦੀ ਰਹੂੰਗੀ, ਜਿਹੜੀਆਂ ਤੁਹਾਡੇ ਲਈ ਬਹੁਤ ਜ਼ਿਆਦਾ ਯੂਜ਼ਫੁਲ ਹੋਣਗੀਆਂ। ਤੇ ਮੇਰੀਆਂ ਬਿਜ਼ੀ ਭੈਣਾਂ ਨੇ ਜਿਹੜੀਆਂ ਕੰਮਾਂ ਦੇ ਕਾਰਾਂ ਦੇ ਵਿੱਚ ਬਹੁਤ ਬਿਜ਼ੀ ਰਹਿੰਦੀਆਂ ਨੇ, ਉਹ ਆਪਣੀ ਲਾਈਫ ਨੂੰ ਸੌਖੇ ਤਰੀਕੇ ਦੇ ਨਾਲ ਅੱਗੇ ਲਿਜਾ ਸਕਣ ਤੇ ਛੋਟੀਆਂ-ਛੋਟੀਆਂ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਆਪਣੇ ਘਰ ਦੀਆਂ ਨਿੱਕੀਆਂ-ਨਿੱਕੀਆਂ ਚੀਜ਼ਾਂ ਨੇ ਜਿਹੜੀਆਂ ਐਂ ਸਾਫ਼ ਕਰ ਲੈਣ ਖੜੀਆਂ ਖੜੀਆਂ, ਠੀਕ ਹੈ ਜੀ। ਸੋ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਮੇਰਾ ਇਹ ਟ੍ਰਿਕ ਹੈ ਜਿਹੜਾ ਬਹੁਤ ਵਧੀਆ ਲੱਗੂਗਾ। ਮੈਨੂੰ ਵੀ ਇਹ ਨਵਾਂ ਨਵਾਂ ਹੀ ਪਤਾ ਲੱਗਿਆ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤੇ ਮੈਂ ਆਦੇਸ਼ ਦੇ ਪਾਪਾ ਤੋਂ ਕਦੇ ਵੀ ਇਸ ਤਰ੍ਹਾਂ ਉਹਨਾਂ ਨੂੰ ਕੰਘੇ ਨਾਲ ਸਾਫ਼ ਕਰਨੇ ਪੈਂਦੇ, ਮੈਂ ਤਾਂ ਖੁਦ ਹੀ ਕਰ ਲਿਆ ਕਰਦੀ ਖੜੀ ਖੜੀ। ਉਦੋਂ ਮੈਨੂੰ ਇਹ ਪਤਾ ਨਹੀਂ ਸੀਗਾ, ਹੁਣ ਤੁਹਾਨੂੰ ਵੀ ਮੈਂ ਦੱਸਤਾ, ਤੁਸੀਂ ਵੀ ਇਸ ਤਰ੍ਹਾਂ ਹੀ ਕਰਨਾ ਹੈ, ਠੀਕ ਹੈ ਜੀ। ਤੇ ਆਪਣਾ ਕੰਘਾ ਜਿਹੜਾ ਉਹ ਹਮੇਸ਼ਾ ਸਾਫ਼ ਸੁਥਰਾ ਰੱਖਣਾ। ਜੇ ਮੇਰੇ ਵਰਗੀ ਤੁਹਾਡੇ ਘਰ ਆ ਗਈ, ਤੁਸੀਂ ਮੈਨੂੰ ਸਾਫ਼ ਸੁਥਰਾ ਕੰਘਾ ਦਿਓ, ਮੈਂ ਕੰਘਾ ਲੈ ਕੇ ਨਹੀਂ ਆਉਂਗੀ ਨਾਲ, ਕਿਉਂਕਿ ਕਦੇ ਵੀ ਆਪਾਂ ਮਿਲ ਸਕਦੇ ਹਾਂ। ਹੁਣ ਕੱਲ ਮੈਂ ਇੱਕ ਭੈਣ ਨੂੰ ਮਿਲੀ ਹੈਗੀ ਆ, ਰੁਪਿੰਦਰ ਭੈਣ ਨੇ, ਰੁਪਿੰਦਰ ਕੌਰ ਬਰਾੜ, ਇੱਥੇ ਬਠਿੰਡੇ ਦੇ ਨੇੜੇ ਹੀ ਹੈਗਾ, ਤੇ ਪਰ ਮੈਂ ਉਹਨਾਂ ਦੇ ਘਰ ਨਹੀਂ ਜਾ ਸਕੀ, ਮੈਂ ਬਾਹਰੋਂ ਹੀ ਮਿਲ ਕੇ ਆ ਗਈ। ਤੇ ਆਪਣਾ ਪਤਾ ਨਹੀਂ ਹੁੰਦਾ ਵੀ ਕਦੋਂ ਕੋਈ ਭੈਣ ਆ ਜਿਹੜੀ ਆਪਾਂ ਨੂੰ ਮਿਲ ਜਾਵੇ, ਠੀਕ ਹੈ ਜੀ। ਸੋ ਇਸ ਉਮੀਦ ਨਾਲ ਕਿ ਕਦੇ ਨਾ ਕਦੇ ਆਪਾਂ ਜ਼ਰੂਰ ਮਿਲਾਂਗੇ। ਤੁਸੀਂ ਆਪਣਾ ਚਿਹਰਾ ਵੀ ਚਮਕਾਉਂਦੇ ਰਹਿਣਾ ਜੋ ਮੈਂ ਦੱਸਦੀ ਹਾਂ, ਤੇ ਜਦੋਂ ਵੀ ਆਪਾਂ ਇਕੱਠੇ ਹੋਈਏ, ਕਦੇ ਨਾ ਕਦੇ ਮੌਕਾ ਮਿਲੂਗਾ ਜਦੋਂ ਆਪਾਂ ਸਾਰੀਆਂ ਭੈਣਾਂ ਇੱਕ ਦਿਨ ਇਕੱਠੀਆਂ ਹੋਵਾਂਗੇ ਇੱਕ ਮੰਚ ਤੇ, ਤੇ ਮੈਨੂੰ ਉਦੋਂ ਸਾਰੀਆਂ ਦੇ ਚਿਹਰੇ ਆ ਜਿਹੜੇ ਖਿੜੇ ਖਿੜੇ ਤੇ ਸੋਹਣੇ ਸੋਹਣੇ ਲੱਗਣੇ ਚਾਹੀਦੇ ਆ, ਠੀਕ ਹੈ ਜੀ। ਬਹੁਤ ਸਾਰੀਆਂ ਗੱਲਾਂ ਸਾਂਝੀਆਂ ਕਰਾਂਗੇ ਤੇ ਹੁਣ ਆਪਾਂ ਮਿਲਾਂਗੇ ਅਗਲਾ ਵਲੌਗ ਲੈ ਕੇ, ਬਹੁਤ ਯੂਜ਼ਫੁਲ ਹੋਣ ਵਾਲਾ ਅਗਲਾ ਵਲੌਗ। ਮੇਰੀ ਕੋਸ਼ਿਸ਼ ਹੈਗੀ ਆ ਕਿ ਜਿਹੜੀਆਂ ਅੱਜ ਕੱਲ੍ਹ ਕੀੜੀਆਂ ਬਹੁਤ ਜ਼ਿਆਦਾ ਹੋ ਰਹੀਆਂ ਨੇ ਗਰਮੀਆਂ ਦੇ ਵਿੱਚ, ਤੇ ਕੀੜੀਆਂ ਭਜਾਉਣ ਵਾਲਾ ਵਲੌਗ ਲੈ ਕੇ ਆਈਏ, ਮੇਰੀ ਕੋਸ਼ਿਸ਼ ਰਹੂਗੀ ਇਹ, ਠੀਕ ਹੈ ਜੀ। ਚਲੋ ਫਿਰ ਮਿਲਦੇ ਹਾਂ ਜੀ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।